ਭਗਵੰਤ ਮਾਨ ਨੂੰ ਤੇ ਕੇਜਰੀਵਾਲ ਨੂੰ ਮੈਂ ਸਪਸ਼ਟ ਲਫ਼ਜ਼ਾਂ ਨਾਲ ਕਹਿਣਾ ਚਾਹਣਾ, ਜੋ ਮਰਜ਼ੀ ਤੂੰ ਬਿਆਨ ਦਿਆ supreme court 'ਚ, ਜੋ ਮਰਜ਼ੀ ਤੂੰ ਫੈਸਲਾ ਲਿਆ, ਇੱਕ ਬੂੰਦ ਪੰਜਾਬ ਦੀ ਬਾਹਰ ਨਹੀਂ ਜਾਊਗੀ। ਉਹ ਸਾਰੇ ਪੰਜਾਬੀ, ਸਾਰੀ ਪੰਥ, ਸਾਰੇ ਲੋਕ ਪੰਜਾਬ ਦੇ ਇੱਕ ਬੂੰਦ ਨਹੀਂ ਲਿਜਾਣ ਦੇਣਗੇ। ਤੂੰ ਜਿੰਨਾ ਮਰਜ਼ੀ ਜ਼ੋਰ ਲਾ ਲਾ, ਪਰ ਮੈਂ ਤੈਨੂੰ ਇੰਨਾ ਦੱਸਦਾ, ਆ ਜਿਹੜੀ ਕਰਤੂਤ ਹੈ, ਇਸ ਕਰਕੇ ਪੰਜਾਬ ਦੇ ਲੋਕ ਤੈਨੂੰ ਸਬਕ ਵੀ ਸਿਖਾਉਣਗੇ। ਗਵਰਨਰ ਸਾਹਿਬ ਨੂੰ ਅੱਜ ਕਹਿ ਕੇ ਆਇਆ ਕਿ ਆ ਮੁੱਖ ਮੰਤਰੀ ਰਹਿਣ ਦੇ ਲਾਇਕ ਨਹੀਂ ਭਗਵੰਤ ਮਾਨ, ਜਿਹੜਾ ਪੰਜਾਬ ਦੀ ਦਿਲ ਨੂੰ ਕੱਢ ਕੇ ਬਾਹਰ ਦੇਣ ਨੂੰ ਤਿਆਰ ਹੈ, ਪੰਜਾਬ ਨੂੰ ਮਾਰਨ ਤੇ ਲੱਗਿਆ। ਜਿਹੜਾ ਮੁੱਖ ਮੰਤਰੀ ਪੰਜਾਬ ਦਾ ਹੋਏ ਤੇ ਪੰਜਾਬ ਨੂੰ ਮਾਰਨ ਲੱਗੇ, ਉਹ ਮੁੱਖ ਮੰਤਰੀ ਰਹਿਣ ਦੇ ਲਾਇਕ ਨਹੀਂ, ਇਹਨੂੰ ਇਮੀਡੀਏਟਲੀ ਡਿਸਮਿਸ ਕੀਤਾ ਜਾਏ। ਤੇ ਮੈਂ ਅੱਜ ਆ ਵੀ ਐਲਾਨ ਕਰ ਰਿਹਾ, ਪ੍ਰਮਾਤਮਾ ਮਿਹਰ ਕਰੇ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆ ਜੇ, ਰਾਜਸਥਾਨ ਨੂੰ ਵੀ ਇੱਕ ਬੂੰਦ ਨਹੀਂ ਦੇਣ ਦੇਵਾਂ ਜਾਣ ਦੇਵਾਂਗੇ। ਰਾਜਸਥਾਨ ਅਸੀਂ ਰੀਵਿਜ਼ਿਟ ਕਰਾਂਗੇ, ਸਾਰਾ ਕੁਝ ਸਾਰਾ ਕੁਝ ਰੀਵਿਜ਼ਿਟ ਕਰਕੇ ਅਸੀਂ ਉਹ ਕੈਨਸਲ ਕਰਾਂਗੇ, ਕਿਉਂਕਿ ਪੰਜਾਬ ਦਾ ਧੱਕਾ ਹੈ। ਦੁਨੀਆ ਦੇ ਕਾਨੂੰਨ ਦੇ ਉਲਟ ਇੰਦਰਾ ਗਾਂਧੀ ਨੇ ਫੈਸਲੇ ਕੀਤੇ ਹੈ, ਦੇਸ਼ ਦੇ ਕਾਨੂੰਨ ਦੇ ਉਲਟ ਇੰਦਰਾ ਗਾਂਧੀ ਨੇ ਫੈਸਲੇ ਕੀਤੇ ਹੈ। ਹਿੰਦੁਸਤਾਨ ਦੇ ਹਰ ਸੂਬਿਆਂ ਵਿੱਚ ਜਦੋਂ ਪਾਣੀਆਂ ਦਾ ਫੈਸਲਾ ਹੋਇਆ, ਰਿਪੇਰੀਅਨ ਰਾਈਟਸ ਦੇ ਤਹਿਤ ਹੋਇਆ। ਕੱਲਾ ਪੰਜਾਬ ਹੈ ਜਿੱਥੇ ਇੰਦਰਾ ਗਾਂਧੀ ਨੇ ਧੱਕੇ ਨਾਲ ਰਾਜਸਥਾਨ ਨੂੰ ਅੱਧਾ ਪਾਣੀ ਦੇ ਦਿੱਤਾ। ਇਸ ਕਰਕੇ ਅਸੀਂ ਕਲੀਅਰ ਕੱਟ ਹੈ, ਆ ਸਾਡਾ ਪਾਣੀ ਹੈ, ਆ ਜਿਹੜੀ ਨਹਿਰ ਹੈ ਰਾਜਸਥਾਨ ਨੂੰ ਉਹ ਬੰਦ ਕੀਤੀ ਜਾਊਗੀ ਤੇ ਪਾਣੀ ਪੰਜਾਬ 'ਚ ਰੱਖਿਆ ਜਾਊਗਾ। ਭਗਵੰਤ ਮਾਨ ਨੂੰ ਤੇ ਕੇਜਰੀਵਾਲ ਨੂੰ ਮੈਂ ਸਪਸ਼ਟ ਲਫ਼ਜ਼ਾਂ ਨਾਲ ਕਹਿਣਾ ਚਾਹਣਾ, ਜੋ ਮਰਜ਼ੀ ਤੂੰ ਬਿਆਨ ਦਿਆ supreme court 'ਚ, ਜੋ ਮਰਜ਼ੀ ਤੂੰ ਫੈਸਲਾ ਲਿਆ, ਇੱਕ ਬੂੰਦ ਪੰਜਾਬ ਦੀ ਬਾਹਰ ਨਹੀਂ ਜਾਊਗੀ। ਉਹ ਸਾਰੇ ਪੰਜਾਬੀ, ਸਾਰੀ ਪੰਥ, ਸਾਰੇ ਲੋਕ ਪੰਜਾਬ ਦੇ ਇੱਕ ਬੂੰਦ ਨਹੀਂ ਲਿਜਾਣ ਦੇਣਗੇ। ਤੂੰ ਜਿੰਨਾ ਮਰਜ਼ੀ ਜ਼ੋਰ ਲਾ ਲਾ, ਪਰ ਮੈਂ ਤੈਨੂੰ ਇੰਨਾ ਦੱਸਦਾ, ਆ ਜਿਹੜੀ ਕਰਤੂਤ ਹੈ, ਇਸ ਕਰਕੇ ਪੰਜਾਬ ਦੇ ਲੋਕ ਤੈਨੂੰ ਸਬਕ ਵੀ ਸਿਖਾਉਣਗੇ। ਦੂਜੀ ਗੱਲ, ਅਸੀਂ ਜਿਹੜੀ ਗੱਲ ਕੀਤੀ ਹੈ, ਹਰ ਰੋਜ਼ ਤੁਸੀਂ ਖਬਰਾਂ ਆਉਂਦੀਆਂ ਕਿ ਇਲੀਗਲ ਮਾਈਨਿੰਗ ਪੰਜਾਬ ਚੱਲਦੀ ਹੈ, ਇੰਨੀ ਵੱਡੇ ਪੱਧਰ ਤੇ ਚੱਲ ਗਈ ਹੈ। ਆ ਜਿੰਨੇ ਐਮਐਲਏ ਇਹਨਾਂ ਦੇ ਸਾਰੇ ਐਮਐਲਏ ਆਪਣੇ ਆਪ ਹੀ ਲੱਗੇ, ਆਪਣੇ ਉਹਨਾਂ ਨੇ ਕਰੇਨਾਂ ਖਰੀਦ ਲੀਆਂ, ਡੰਪਰ ਖਰੀਦ ਲਏ ਤੇ ਲੋਕਾਂ ਦੀਆਂ ਪ੍ਰਾਈਵੇਟ ਜ਼ਮੀਨਾਂ ਉੱਤੇ ਕਬਜ਼ੇ ਕਰਕੇ ਉਹ ਮਿੱਟੀਆਂ ਮਿੱਟੀ ਪੱਟਣ ਲੱਗ ਗਏ। ਇੰਨੇ ਵੱਡੇ ਪੱਧਰ ਤੇ ਮਾਈਨਿੰਗ ਹੋ ਰਹੀ ਹੈ। ਆਈ ਕੇਜਰੀਵਾਲ ਕਹਿੰਦਾ ਸੀ ਇਹ ਇਲੈਕਸ਼ਨ ਤੋਂ ਪਹਿਲੇ ਕਿ ਹਜ਼ਾਰ ਕਰੋੜ, ਪਤਾ ਨਹੀਂ ਦੋ ਹਜ਼ਾਰ ਕਰੋੜ, ਕਿੰਨਾ, ਵੀਹ ਹਜ਼ਾਰ ਕਰੋੜ ਅਸੀਂ ਮਾਈਨਿੰਗ ਤੋਂ ਇਕੱਠਾ ਕਰਾਂਗੇ। ਕਹਿੰਦਾ ਨਹੀਂ ਸੀ ਪਹਿਲੇ? ਤੇ ਅੱਜ ਤੱਕ ਵੀਹ ਕਰੋੜ ਨਹੀਂ ਹੋਇਆ। ਕਿਉਂ?
ਕਿਉਂਕਿ ਆ ਆਪ ਕਰਾ ਰਿਹਾ ਤੇ ਤੁਹਾਡੇ ਸਾਹਮਣੇ ਹੈ। ਇੱਕ ਇਮਾਨਦਾਰ ਆਫੀਸਰ ਐਸਐਸਪੀ ਤਰਨਤਾਰਨ ਲੱਗੇ ਸੀ, ਜਿਨ੍ਹਾਂ ਨੂੰ ਖਬਰ ਮਿਲੀ, ਇੰਟੈਲੀਜੈਂਸ ਦੱਸੀ ਕਿ ਜਿਹੜਾ ਉੱਥੋਂ ਦਾ ਐਮਐਲਏ ਹੈ ਆਮ ਆਦਮੀ ਪਾਰਟੀ ਦਾ, ਉਹਦਾ ਜਿਹੜਾ ਜਵਾਈ ਹੈ ਉਹ ਇਲੀਗਲ ਮਾਈਨਿੰਗ ਕਰ ਰਿਹਾ ਹੈ, ਜੀਜਾ ਜਿਹੜਾ ਹੈਗਾ ਇਲੀਗਲ ਮਾਈਨਿੰਗ ਕਰ ਰਿਹਾ ਹੈ। ਤੇ ਐਸਐਸਪੀ ਨੇ ਸਾਰੀ ਫੋਰਸ ਲੈ ਕੇ ਉੱਥੇ ਗਏ, ਸ਼ਰੇਆਮ ਟੀਵੀ ਵੀ ਉੱਥੇ ਸੀ, ਕੈਮਰੇ ਵੀ ਸੀ, ਸਾਰਾ ਢਾਂਚਾ ਫੜਿਆ, ਕਰੋੜਾਂ ਰੁਪਏ ਦਾ ਜਿਹੜਾ ਬਿਜ਼ਨਸ ਚਲਾ ਰਹੇ ਸੀ ਉਹ ਸਾਰਾ ਠੱਪ ਕੀਤਾ। ਤੇ ਕੀ ਬਿਆਨ ਆਇਆ ਐਮਐਲਏ ਦਾ? ਕੀ ਤੁਸੀਂ ਦੇਖ ਲਈ ਚੌਵੀ ਅਠਾਈ ਅਠਤਾਲੀ ਘੰਟਿਆਂ 'ਚ ਮੈਂ ਤੁਹਾਡੇ ਤੇਰੇ ਐਸਐਸਪੀ ਸਾਹਿਬ ਨਾਲ ਕੀ ਕਰਦਾ। ਤੇ ਐਸਐਸਪੀ ਨੂੰ ਬਦਲਾ ਦਿੱਤਾ। ਕੀ ਕੀ ਆ ਬਦਲਾਅ ਦੀ ਸਰਕਾਰ ਹੈ? ਇਹਨਾਂ ਦਾ ਬਦਲਾਅ ਕੀ ਹੈ ਕਿ ਨਸ਼ੇ ਸਿਖਰਾਂ ਤੇ ਪਹੁੰਚਾਤੇ, ਇਲੀਗਲ ਮਾਈਨਿੰਗ ਹਰ ਜ਼ਿਲ੍ਹਿਆਂ 'ਚ ਹੈ। ਮੈਂ ਤਾਂ ਗਵਰਨਰ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਗਵਰਨਰ ਸਾਹਿਬ, ਸਾਨੂੰ ਇਸ ਸਰਕਾਰ ਤੇ ਵਿਸ਼ਵਾਸ ਨਹੀਂ ਹੈ, ਇਸ ਕਰਕੇ ਤੁਸੀਂ ਆਪ ਜਾ ਕੇ ਦੇਖੋ ਇਲੀਗਲ ਮਾਈਨਿੰਗ ਕਿਵੇਂ ਹੋ ਰਹੀ ਹੈ, ਤੁਸੀਂ ਆਪ ਜਾ ਕੇ। ਕਿਉਂਕਿ ਜੇ ਗਵਰਨਰ ਸਾਹਿਬ ਨੇ ਚਿੱਠੀ ਲਿਖੀ ਹੈ, ਅਸੀਂ ਅਖਬਾਰ 'ਚ ਪੜ੍ਹਿਆ ਕਿ ਤੁਸੀਂ ਐਸਐਸਪੀ ਨੂੰ ਕਿਉਂ ਬਦਲਿਆ, ਕਿਉਂਕਿ ਉਹਨੇ ਇੱਕ ਚੰਗਾ ਕੰਮ ਕੀਤਾ ਇਸ ਲਈ ਬਦਲਿਆ। ਇਹਨੇ ਮੈਨੂੰ ਮੈਨੂੰ ਜਿਵੇਂ ਲੱਗਦਾ ਜਿਵੇਂ ਅਜੇ ਆ ਜਿਹੜਾ ਮੁੱਖ ਮੰਤਰੀ ਹੈ ਜੇ ਜੇ ਵੀ ਜਵਾਬ ਦਿੰਦਾ, ਜਵਾਬ ਤਾਂ ਇਹਨੇ ਦੇਣਾ ਨਹੀਂ। ਸੋ ਮੈਂ ਗਵਰਨਰ ਸਾਹਿਬ ਨੂੰ ਰਿਕੁਐਸਟ ਕਰਦਾ ਕਿ ਗਵਰਨਰ ਸਾਹਿਬ, ਜੇ ਤੁਹਾਨੂੰ ਮੌਕਾ ਮਿਲੇ ਤੁਸੀਂ ਆਪ ਫਿਜ਼ੀਕਲੀ ਜਾ ਕੇ ਦੇਖੋ ਕਿਵੇਂ ਪੰਜਾਬ ਦੇ ਵਿੱਚ ਇਲੀਗਲ ਮਾਈਨਿੰਗ ਆਪ ਕਰਾ ਰਹੀ ਹੈ, ਕਿੱਡੇ ਵੱਡੇ ਪੱਧਰ ਤੇ ਕਰਾ ਰਹੀ ਹੈ ਤੇ ਕਿੱਡਾ ਵੱਡਾ ਨੁਕਸਾਨ ਪੰਜਾਬ ਦਾ ਆ ਆਮ ਆਦਮੀ ਪਾਰਟੀ ਦੀ ਸਰਕਾਰ ਕਰਾ ਰਹੀ ਹੈ।
ਇੱਕ ਇੱਕ ਫੋਟੋਗ੍ਰਾਫ ਤੁਹਾਨੂੰ ਰਿਲੀਜ਼ ਕਰ ਰਹੇ ਆ ਜੀ। ਦੇ ਮੇਨ ਕਿੰਗਪਿਨ ਜੋ ਐਮਐਲਏ ਦਾ ਬ੍ਰਦਰ ਇਨ ਲਾਅ ਹੈ ਨਿਸ਼ਾਨ ਸਿੰਘ, ਉਹ ਇੱਕ ਦਿਨ ਵੀ ਜੇਲ੍ਹ ਨਹੀਂ ਗਿਆ। ਉਹਨੂੰ ਵੀਵੀਆਈਪੀ ਫੈਸਿਲਿਟੀ 'ਚ ਅੰਡਰ ਪੁਲਿਸ ਪ੍ਰੋਟੈਕਸ਼ਨ ਹਸਪਤਾਲ 'ਚ ਰੱਖਿਆ ਗਿਆ, ਜਿਹਦੀ ਅੱਜ ਜ਼ਮਾਨਤ ਕਰਾ ਦਿੱਤੀ ਗਈ ਹੈ। ਕਿਵੇਂ ਫਿਕਸ ਮੈਚ ਚੱਲ ਰਿਹਾ ਬਿਟਵੀਨ ਇਲੀਗਲ ਮਾਈਨਿੰਗ ਔਰ ਆਮ ਆਦਮੀ ਸਰਕਾਰ, ਇਹ ਤੋਂ ਹੀ ਸਪਸ਼ਟ ਹੈ।
ਸੁਖਬੀਰ ਜੀ, ਇੱਕ ਇਸ਼ੂ ਹੈ, ਇੱਕੀ ਤਾਰੀਖ ਤੋਂ ਉਹਨਾਂ ਨੇ ਐਸਜੀਪੀਸੀ ਨੂੰ ਵੋਟਾਂ ਕਰਾਉਣ ਦਾ ਕਿਹਾ ਹੈ, ਤੁਹਾਡਾ ਕੀ ਕਹਿਣਾ ਹੈ?
ਬਹੁਤ ਵਧੀਆ ਗੱਲ ਹੈ ਜੀ, ਅਸੀਂ ਤਾਂ ਤਿਆਰ ਹਾਂ, ਐਵਰ ਰੈਡੀ ਹੈ ਅਸੀਂ ਹਰ ਇਲੈਕਸ਼ਨ ਵਾਸਤੇ। ਇੱਕ ਡੈਮੋਕ੍ਰੈਟਿਕ ਕੰਟਰੀ ਹੈ, ਐਸਜੀਪੀਸੀ ਕੱਲੀ ਹੈ ਜੀ, ਕੱਲੀ ਇੰਸਟੀਟਿਊਸ਼ਨ ਹੈ ਜਿਹੜੀ ਡੈਮੋਕ੍ਰੈਟਿਕਲੀ ਇਲੈਕਟਡ ਤਰੀਕੇ ਨਾਲ ਇੱਕ ਆਪਣਾ ਪਾਰਲੀਮੈਂਟ ਚੁਣਦੀ ਹੈ, ਤੇ ਸਾਨੂੰ ਤਾਂ ਖੁਸ਼ੀ ਹੈ।
Sir, uh, sir, opposition is standing behind Sanjay Singh, जो बोला गया कि ईडी ने उनको गिरफ्तार किया।
है। किस तरह से देखते हैं इस पूरे मुद्दे को?
Sanjay Singh, Aam Aadmi Party, Kejriwal are the biggest liquor mafia scam जो किया उन्होंने दिल्ली में। They are the main people who did the scam in Delhi and in Punjab. जो पंजाब का लिकर स्कैम है वो दिल्ली के लिकर स्कैम से भी बड़ा है और दिल्ली मॉडल से इम्प्रूव्ड मॉडल उनका, जहां उनमें थोड़ी पैसे लेने की थोड़ी कमी थी, सीख कर पंजाब में तो उनका रिकॉर्ड तोड़ दिया।
ਦਿੱਲੀ ਮਾਡਲ ਲਾਗੂ ਹੋਇਆ।
हमने पार्लियामेंट में भी ये इशू उठाया था और हरसिमरत कौर बादल जी ने जब होम मिनिस्टर ने कहा कि आपको आप दरखास्त दें, हमने होम मिनिस्टर को पूरी रिप्रेजेंटेशन भी दे दी है कि जैसे दिल्ली में ये स्कैम अनअर्थ किया गया और ईडी या सीबीआई इन्वेस्टिगेशन कर रही है, पंजाब का भी इन्वेस्टिगेशन किया जाए, क्योंकि यहां कई सौ करोड़ का लेन देन केजरीवाल और भगवंत मान ने किया है। ये ओपन एंड शट केस है। मुझे लगता है उतना टाइम जब दिल्ली में लगा है, इससे आधा टाइम लगेगा, आधा टाइम ही नहीं लगेगा। यहाँ राघव चड्ढा, केजरीवाल, भगवंत मान, ये सारा एक नेक्सस था और पंजाब सरकार के ऑफिसर्स को वहां बुलाया गया, उनकी मीटिंग्स हुई, उनका सारा रिकॉर्ड है और उन रिकॉर्ड में सबको मालूम है कौन कौन था। और हमने, याद करो, हमने सबसे पहले ये रिलीज किया था और वही रिकॉर्ड अपने उनकी चार्जशीट में, उनकी जो एफ आई आर में भी है। सो मैं बेनती करता हूं, मैं गवर्नर साहब से भी हमने आज बात की थी, हमने कहा कि लिकर स्कैम जो दिल्ली चल रहा है वो लिकर स्कैम यहां भी आप अपना, क्योंकि एज ए गवर्नर आप, क्योंकि it's your responsibility also, you head of the government, कि इसकी भी इन्वेस्टिगेशन को एक्सपेडाइट कराएं। सो क्योंकि पंजाब की जनता इंसाफ चाहती है। इसमें जो ईडी ने उनको पकड़ा है वो गलत नहीं किया। मैं तो कहता हूं सबसे पहले केजरीवाल को जो किंग पिन है उसको पकड़ो। जैसे यहां पंजाब का चीफ मिनिस्टर किंग पिन है, वहां दिल्ली का चीफ मिनिस्टर किंग पिन है।
ਸਰ, ਇਹਦੇ 'ਚ ਐਡ ਕਰ ਦੋ ਜੀ।
ਸੁਖਬੀਰ ਜੀ, supreme ਕੋਰਟ ਨੇ ਕੇਂਦਰ ਸਰਕਾਰ ਨੂੰ ਸਰਵੇ ਟੀਮ ਭੇਜਣ ਵਾਸਤੇ ਪੰਜਾਬ ਕਿਹਾ, ਅਕਾਲੀ ਦਲ ਦਾ ਉਹਦੇ ਬਾਰੇ?
ਮੈਂ ਕਲੀਅਰ ਕਰਨਾ ਚਾਹਣਾ, ਨਾ ਇੱਥੇ ਕੋਈ ਸਰਵੇ ਹੋਊਗਾ, ਨਾ ਹੋਣ ਦੇਵਾਂਗੇ, ਕਿਉਂਕਿ ਪੰਜਾਬ ਦਾ ਹੈ ਨਹੀਂ ਸਰਵੇ ਕਿਸ ਵਾਸਤੇ? ਪਾਣੀ ਹੈ ਨਹੀਂ, ਘਰ ਜੇ ਕਿਸੇ ਨੇ ਜ਼ਮੀਨ ਹੈ ਨਹੀਂ, ਕਿਸ ਵਾਸਤੇ? ਮੈਂ ਤਾਂ ਉਹਨਾਂ ਨੂੰ ਆਨਰੇਬਲ ਕੋਰਟ ਨੂੰ ਹੱਥ ਜੋੜ ਕੇ ਬੇਨਤੀ ਵੀ ਕਰਨਾ ਚਾਹਣਾ ਕਿ ਆਹ ਪੰਜਾਬ ਦੀ ਜਾਨ ਹੈ, ਪੰਜਾਬ ਦੀ ਜਾਨ ਕੋਈ ਨਹੀਂ ਕੱਢ ਸਕਦਾ, ਪਾਣੀ ਪੰਜਾਬ ਦੀ ਜਾਨ।
ਸੁਖਬੀਰ ਜੀ, ਸੁਖਬੀਰ ਜੀ, ਉੱਨੀ ਉੱਨੀ ਸੌ ਛਿਹੱਤਰ ਤੋਂ ਬਾਅਦ ਇਕਿਆਸੀ ਬਿਆਸੀ ਤੋਂ ਦੌਰ ਹੋਇਆ, ਉਨਾਸੀ ਦੇ ਵਿੱਚ ਤੁਸੀਂ ਚੈਲੰਜ ਵੀ ਕੀਤਾ supreme court ਦੇ ਵਿੱਚ ਇਕਹੱਤਰ ਔਰ ਉਨਾਸੀ ਧਾਰਾ ਨੂੰ। ਨੱਬੇ ਦਾ ਦਹਾਕਾ ਵੀ ਸਭ ਨੇ ਦੇਖਿਆ, ਜਦੋਂ ਐਸ ਵਾਈ ਐਲ ਤੋਂ ਜਿਹੜਾ ਹੈਗਾ ਅ, ਮੋਰਚਾ, ਜਿਹੜਾ ਕਪੂਰੀ ਦਾ ਮੋਰਚਾ, ਨੱਬੇ ਦੇ ਵਿੱਚ ਕਤਲੋ ਗਾਰਤ ਹੁੰਦੀ ਹੈ। ਪੰਜਾਬ ਦਾ ਪੂਰਾ ਮਾਹੌਲ ਜਿਹੜਾ ਹੈਗਾ ਨੱਬੇ ਤੋਂ ਲੈ ਕੇ ਪਚਾਨਵੇਂ ਤੱਕ ਹਾਲਾਤ ਸਭ ਨੇ ਦੇਖੇ ਨੇ। ਅਜਿਹੇ ਹਾਲਾਤਾਂ ਦੇ ਵਿੱਚ ਪੰਜਾਬ ਲਈ ਐਸ ਵਾਈ ਐਲ ਦਾ ਨਿਰਮਾਣ ਜਾਂ ਸਰਵੇ ਟੀਮ ਆਉਣਾ ਪੰਜਾਬ ਦੀ ਅ, ਜਿਹੜੇ ਹੈਗੇ ਲਾਅ ਐਂਡ ਆਰਡਰ ਨੂੰ ਕਿਵੇਂ ਇਫੈਕਟ ਕਰੇਗਾ?
ਮੈਂ ਇੱਕ ਗੱਲ ਅੱਜ ਸਪਸ਼ਟ ਫਿਰ ਤੋਂ ਕਰਨਾ ਚਾਹਣਾ, ਐਸਵਾਈਐਲ ਦਾ ਤਾਂ ਮੁੱਦਾ ਸੀ, ਕਲੀਅਰ ਕਹਿਤਾ ਕਿ ਪਾਣੀ ਨਹੀਂ ਜਾਊਗਾ। ਤੇ ਮੈਂ ਅੱਜ ਆ ਵੀ ਐਲਾਨ ਕਰ ਰਿਹਾ, ਪ੍ਰਮਾਤਮਾ ਮਿਹਰ ਕਰੇ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆ ਜੇ, ਰਾਜਸਥਾਨ ਨੂੰ ਵੀ ਇੱਕ ਬੂੰਦ ਨਹੀਂ ਦੇਣ ਦੇਵਾਂ ਜਾਣ ਦੇਵਾਂਗੇ ਰਾਜਸਥਾਨ। ਅਸੀਂ ਰੀਵਿਜ਼ਿਟ ਕਰਾਂਗੇ ਸਾਰਾ ਕੁਝ, ਸਾਰਾ ਕੁਝ ਰੀਵਿਜ਼ਿਟ ਕਰਕੇ ਅਸੀਂ ਉਹ ਕੈਨਸਲ ਕਰਾਂਗੇ, ਕਿਉਂਕਿ ਪੰਜਾਬ ਦਾ ਧੱਕਾ ਹੈ। ਦੁਨੀਆ ਦੇ ਕਾਨੂੰਨ ਦੇ ਉਲਟ ਇੰਦਰਾ ਗਾਂਧੀ ਨੇ ਫੈਸਲੇ ਕੀਤੇ ਹੈ, ਦੇਸ਼ ਦੇ ਕਾਨੂੰਨ ਦੇ ਉਲਟ ਇੰਦਰਾ ਗਾਂਧੀ ਨੇ ਫੈਸਲੇ ਕੀਤੇ ਹੈ। ਹਿੰਦੁਸਤਾਨ ਦੇ ਹਰ ਸੂਬਿਆਂ ਵਿੱਚ ਜਦੋਂ ਪਾਣੀਆਂ ਦਾ ਫੈਸਲਾ ਹੋਇਆ, ਰਿਪੇਰੀਅਨ ਰਾਈਟਸ ਦੇ ਤਹਿਤ ਹੋਇਆ। ਕੱਲਾ ਪੰਜਾਬ ਹੈ ਜਿੱਥੇ ਇੰਦਰਾ ਗਾਂਧੀ ਨੇ ਧੱਕੇ ਨਾਲ ਰਾਜਸਥਾਨ ਨੂੰ ਅੱਧਾ ਪਾਣੀ ਦੇ ਦਿੱਤਾ। ਇਸ ਕਰਕੇ ਅਸੀਂ ਕਲੀਅਰ ਕੱਟ ਹੈ, ਆ ਸਾਡਾ ਪਾਣੀ ਹੈ। ਆ ਜਿਹੜੀ ਨਹਿਰ ਹੈ ਰਾਜਸਥਾਨ ਨੂੰ, ਉਹ ਬੰਦ ਕੀਤੀ ਜਾਊਗੀ ਤੇ ਪਾਣੀ ਪੰਜਾਬ 'ਚ ਰੱਖਿਆ ਜਾਊਗਾ।
So basically, you were talking about the Sangat House press conference by Aam Aadmi Party. Same party has told the two lines. One, Haryana was saying we will take the share. Punjab was saying we don't have a single drop to share. How do you see?
ਆ ਸਾਰਾ ਸਟੇਜ ਮੈਨੇਜ ਹੈ। ਬੌਸ is Kejriwal. Boss ਨੇ ਕੀ ਕਿਹਾ ਇਹਨਾਂ ਨੂੰ? ਉਸ ਕੇਜਰੀਵਾਲ ਦੇ ਹੁਕਮ ਦੇ ਬਾਹਰ ਜਾ ਹੀ ਨਹੀਂ ਸਕਦੇ। ਕੇਜਰੀਵਾਲ ਨੇ ਕਿਹਾ ਮੈਂ ਹਰਿਆਣੇ ਨੂੰ ਪਾਣੀ ਦਊਂਗਾ ਹੀ ਦਊਂਗਾ। ਤੇ ਕੇਜਰੀਵਾਲ ਦੇ, ਤੁਸੀਂ ਗੱਲ ਦੱਸੋ, ਹਰਿਆਣੇ ਦੇ ਲੀਡਰਾਂ ਦੀ ਕੀ ਹਿੰਮਤ ਹੈ ਪੰਜਾਬ ਸਰਕਾਰ ਦੇ ਮਿਨਿਸਟਰ ਦੇ ਘਰ ਕੇ ਘਰੇ ਬਹਿ ਕੇ ਪ੍ਰੈਸ ਕਾਨਫਰੰਸ ਕਰਕੇ ਅਸੀਂ ਪੰਜਾਬ ਦਾ ਪਾਣੀ ਹਰਿਆਣੇ ਦੇਵਾਂਗੇ? ਕੀ ਹਿੰਮਤ ਹੈ ਕਿ ਉਹਨਾਂ ਨੂੰ ਕੱਢਦੇ ਨਹੀਂ ਮਿਨਿਸਟਰਾਂ ਨੂੰ? ਜਿਹੜੇ ਮਿਨਿਸਟਰ ਨੇ ਕਰਾਇਆ, ਡਿਸਮਿਸ ਕਰਨ। Thank you.